Amritpal Singh ਦੇ ਆਪਣੇ ਬੰਦਿਆਂ ਨੇ ਹੀ ਗੱਦਾਰੀ ਕਰ ਦਿੱਤੀ ਹੈ। ਹੁਣ Amritpal Singh ਦੀ ਮਾਤਾ ਕੋਲੋਂ ਮੁਆਫੀਆਂ ਮੰਗਦੇ ਦਿਖਾਈ ਦਿੱਤੇ ਨੇ। ਸੋ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ, ਜਿਸ ਵੀਡੀਓ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ Amritpal Singh ਦੇ ਮਾਤਾ ਤੇ ਹੋਰਨਾਂ ਜਿਹੜੇ ਸਿੰਘ ਨੇ ਨਜ਼ਰ ਆ ਰਹੇ ਨੇ। ਇਹ ਵੀਡੀਓ ਪਟਨਾ ਸਾਹਿਬ ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਕਿ Amritpal Singh ਦੇ ਹੋਰ ਬੰਦੀ ਸਿੰਘਾਂ ਦੀ ਰਿਹਾਈ ਲਈ ਅਰਦਾਸ ਸਮਾਗਮ ਕਰਵਾਏ ਗਏ। ਉਸ ਉਪਰੰਤ ਕੁਝ ਬਖੇੜਾ ਵੀ ਜਿਹੜਾ ਹੈ ਨਜ਼ਰ ਆਇਆ। ਇਸ ਵੀਡੀਓ ਦਾ ਸੱਚ ਕੀ ਹੈ, ਉਸ ਦੇ ਬਾਰੇ ਤੁਹਾਨੂੰ ਜ਼ਰੂਰ ਦੱਸਾਂਗੇ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੀ ਹੈ, ਪਹਿਲਾ ਅਰਦਾਸ ਸਮਾਗਮ Amritpal Singh ਤੇ ਹੋਰਨਾਂ ਬੰਦੀ ਸਿੰਘਾਂ ਦੇ ਲਈ ਕੀਤੇ ਗਏ ਨੇ। ਸ਼੍ਰੀ ਅਕਾਲ ਤਖਤ ਸਾਹਿਬ ਤੇ ਪਹਿਲੇ ਜਿਹੜੇ ਨੇ ਅਰਦਾਸ ਸਮਾਗਮ ਹੋਏ, ਉਸ ਤੋਂ ਬਾਅਦ ਫਿਰ ਸ਼੍ਰੀ ਕੇਸਗੜ੍ਹ ਸਾਹਿਬ ਵਿਖੇ ਅਰਦਾਸ ਸਮਾਗਮ ਹੋਏ। ਤੀਸਰਾ ਅਰਦਾਸ ਸਮਾਗਮ ਜਿਹੜਾ ਸੀ ਉਹ ਤਖਤ ਸ਼੍ਰੀ ਤਲਵੰਡੀ ਸਾਬੋ ਦੇ ਵਿੱਚ ਹੋਇਆ ਤੇ ਦਮਦਮਾ ਸਾਹਿਬ ਵਿਖੇ ਜੋ ਅਰਦਾਸ ਸਮਾਗਮ ਹੋਇਆ ਸੀ। ਉਸ ਤੋਂ ਬਾਅਦ ਫਿਰ ਸਤਾਰਾਂ ਦਸੰਬਰ ਨੂੰ ਜਿਹੜਾ ਅਰਦਾਸ ਸਮਾਗਮ ਤਖਤ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ ਵਿਖੇ ਰੱਖਿਆ ਗਿਆ ਸੀ। ਇਸ ਪਟਨਾ ਸਾਹਿਬ ਦੀ ਧਰਤੀ ਤੇ ਅਰਦਾਸ ਸਮਾਗਮ ਹੋਏ, Amritpal Singh ਦੇ ਮਾਤਾ ਪਿਤਾ ਪਹੁੰਚੇ, ਪਰਿਵਾਰਕ ਮੈਂਬਰ ਪਹੁੰਚੇ ਔਰ ਅਨੇਕਾਂ ਹੀ ਸੰਗਤਾਂ ਜਿਹੜੀਆਂ ਨੇ ਪਟਨਾ ਸਾਹਿਬ ਦੀ ਧਰਤੀ ਤੇ ਅਰਦਾਸ ਸਮਾਗਮ ਦੇ ਵਿੱਚ ਸ਼ਾਮਲ ਹੋਈਆਂ। ਤੇ ਜਿੱਥੇ ਜਿੱਥੇ ਤੱਕ ਸੰਗਤਾਂ ਨੂੰ ਸੁਨੇਹੇ ਲੱਗੇ, ਜੋ ਪਹੁੰਚਣਾ ਚਾਹੁੰਦੇ ਸੀ ਜ਼ਰੂਰ ਪਹੁੰਚੇ ਨੇ। ਪਰ ਉੱਥੇ ਹੀ ਇੱਕ ਵੀਡੀਓ ਜਿਹੜੀ ਹੈ ਅੱਗ ਦੀ ਤਰ੍ਹਾਂ ਵਾਇਰਲ ਹੋ ਰਹੀ ਹੈ। ਉਸ ਵੀਡੀਓ ਦੇ ਵਿੱਚ ਇੱਕ ਗੁਰਸਿੱਖ ਆਦਮੀ ਜਿਹੜਾ ਹੈ ਉਹ ਪਟਨਾ ਸਾਹਿਬ ਦੇ ਅੰਦਰ, ਗੁਰਦੁਆਰਾ ਸਾਹਿਬ ਦੇ ਅੰਦਰ ਸੰਗਤਾਂ ਦੀ ਨਿਗਰਾਨੀ ਕਰ ਰਿਹਾ ਸੀ। ਆਖਰ ਸੀ I D ਜਿਹੜਾ ਹੈ ਉਸ ਨੂੰ ਕਿਹਾ ਗਿਆ। Punjab ਸਰਕਾਰ ਵੱਲੋਂ ਉਹ ਸੀ I D officer ਛੱਡਿਆ ਗਿਆ ਸੀ, ਏਜੰਸੀਆਂ ਦਾ ਬੰਦਾ ਸੀ, ਜਿਸ ਨੂੰ ਕਿ ਇਸ ਇਸ ਦੇਖ ਰੇਖ ਦੇ ਵਿੱਚ ਰੱਖਿਆ ਗਿਆ ਸੀ ਕਿ ਕਿੰਨਾ ਕੁ ਇਕੱਠ ਹੁੰਦਾ ਹੈ, Amritpal Singh ਦੇ ਕਿੰਨੇ ਕੁ ਪਰਿਵਾਰਕ ਮੈਂਬਰ ਜਾਂ ਕਿਸ ਤਰ੍ਹਾਂ ਦੀ ਸਥਿਤੀ, ਅਰਦਾਸ ਸਮਾਗਮ ਕਿਸ ਤਰੀਕੇ ਨਾਲ ਕੀ ਕੁਝ ਸਭ ਕੁਝ ਹੁੰਦਾ ਹੈ। ਸੋ ਇਹ ਇਹ ਜਿਹੜਾ ਵੇਖਣ ਦੇ ਲਈ ਉਸ ਬੰਦੇ ਨੂੰ ਛੱਡਿਆ ਗਿਆ ਸੀ। ਜਦੋਂ ਹੀ ਉਸ ਤੇ ਸ਼ੱਕ ਹੋਇਆ ਤਾਂ ਉਸ ਬੰਦੇ ਨੂੰ ਸੰਗਤਾਂ ਵੱਲੋਂ ਸਵਾਲ ਪੁੱਛੇ ਗਏ, ਉਸ ਤੋਂ ਜਾਣਕਾਰੀ ਜਿਹੜੀ ਹੈ ਹਾਸਲ ਕੀਤੀ ਗਈ ਤੇ ਪਤਾ ਲੱਗਿਆ ਕਿ ਇਹ ਸੀ I D the officer ਹੈ ਤੇ ਗੁਰਸਿੱਖ ਹੋਣ ਦੇ ਕਰਕੇ ਸੰਗਤਾਂ ਦੇ ਵਿੱਚ ਰੋਸ ਪਾਇਆ ਗਿਆ ਤੇ ਇਹ ਵੀ ਕਿਹਾ ਗਿਆ ਕਿ ਤੁਹਾਡੇ ਵਰਗੇ ਗੱਦਾਰ ਹੀ ਕੌਮ ਦੀ ਬੇੜੀ ਦੇ ਵਿੱਚ ਵੱਟੇ ਪਾ ਰਹੇ ਨੇ। ਆਖਰਕਾਰ ਤੁਹਾਡੇ ਲੋਕਾਂ ਕਰਕੇ ਹੀ ਕੌਮ ਜਿਹੜੀ ਹੈ ਅੱਗੇ ਨਹੀਂ ਵਧ ਰਹੀ ਹੈ। ਤੇ ਉਸ ਨੂੰ ਗੁਰਸਿੱਖ ਬੰਦਿਆਂ ਨੇ ਲਾਹਣਤਾਂ ਪਾਈਆਂ ਤੇ ਇਹ ਵੀ ਕਿਹਾ ਕਿ ਮਤ ਭੁੱਲਿਓ ਕਿ ਸਾਰੇ ਅੰਦਰ ਵੜ ਕੇ ਬੈਠ ਗਏ ਨੇ, ਕੋਈ ਬਾਹਰ ਨਹੀਂ ਆਵੇਗਾ, ਸਮਾਂ ਆਉਣ ਦਿਓ, ਸਾਰੇ ਹੀ ਬਾਹਰ ਜ਼ਰੂਰ ਨਿਕਲਣਗੇ। ਅਸੀਂ ਅਰਦਾਸ ਸਮਾਗਮ ਕਰ ਰਹੇ ਹਾਂ, ਨਾ ਕਿ ਕੋਈ ਹੋਰ ਇੱਥੇ ਘਟਨਾ ਵਾਪਰਨ ਦੀ ਸੰਭਾਵਨਾ ਹੈ। ਤੁਸੀਂ ਇਸ ਗਤੀਵਿਧੀਆਂ ਨੂੰ ਕਿਸ ਤਰ੍ਹਾਂ ਵੇਖ ਰਹੇ ਹੋ, ਤੁਹਾਡੇ ਨਜ਼ਰੀਏ ਤੋਂ ਪਤਾ ਲੱਗ ਹੀ ਗਿਆ ਹੈ। ਖੂਫੀਆ ਏਜੰਸੀਆਂ ਜਿਹੜੀਆਂ ਨੇ ਉਹ ਇਸ ਚੀਜ਼ ਤੇ ਨਿਗਾਹ ਰੱਖ ਰਹੀਆਂ ਨੇ ਕਿ Amritpal Singh ਨਾਮਕ ਤੇ ਹੋਰ ਉਸ ਦੇ ਰਿਲੇਟਡ ਕੀ ਕੁਝ ਹੋ ਰਿਹਾ ਹੈ। ਆਖਰਕਾਰ ਸ਼ਾਇਦ Amritpal Singh ਦੇ ਜੇਲ੍ਹ ਤੋਂ ਬਾਹਰ ਨਾ ਨਿਕਲਣ ਦੀ ਯੋਜਨਾ ਵੀ ਬਣਾਈ ਜਾ ਰਹੀ ਹੈ। ਇਹ ਗੱਲਬਾਤ ਜਿਹੜੀ ਹੈ ਲਗਭਗ ਸਾਂਝੀ ਹੋ ਰਹੀ ਹੈ। ਹੁਣ ਜੇ ਗੱਲ ਕਰੀਏ ਤਾਂ ਇਸ ਸਮਾਗਮ ਦੇ ਵਿੱਚ ਜਿਹੜਾ ਬੰਦਾ ਫੜਿਆ ਗਿਆ, ਮਾਫੀਆਂ ਮੰਗੀਆਂ ਗਈਆਂ, Amritpal Singh ਦੇ ਮਾਤਾ ਕੋਲੋਂ ਮਾਫੀ ਮੰਗੀ ਗਈ। ਇਹ ਵੀਡੀਓ ਪਟਨਾ ਸਾਹਿਬ ਦੀ ਹੈ ਜੋ ਕਿ ਸਾਂਝੀ ਹੋਈ ਹੈ। ਇਸ ਵੀਡੀਓ ਦੇ ਵਿੱਚ ਉਸ ਬੰਦੇ ਨੇ ਮਾਫੀ ਮੰਗੀ ਗਈ, ਫਿਰ ਉਸ ਨੂੰ ਛੱਡ ਦਿੱਤਾ ਗਿਆ, ਫਿਰ ਉਸ ਨੂੰ ਆਪਣੇ ਰਸਤੇ ਜਾਣ ਦਿੱਤਾ ਗਿਆ, ਜੋ ਕਿ ਇਸ ਵੀਡੀਓ ਦੇ ਵਿੱਚ ਵੇਖਿਆ ਜਾ ਸਕਦਾ ਹੈ। ਸੋ ਉਸ ਬੰਦੇ ਤੋਂ ਪ੍ਰਣ ਲਿਆ ਗਿਆ ਕਿ ਅੱਗੇ ਤੋਂ ਉਹ ਇਸ ਇਸ ਤਰ੍ਹਾਂ ਦੀ ਕੋਈ ਹਰਕਤ ਜਿਹੜੀ ਹੈ ਉਹ ਨਹੀਂ ਕਰਨਗੇ। ਇਸ ਤਰ੍ਹਾਂ ਦਾ ਵਾਅਦਾ ਲੈ ਕੇ ਹੀ ਉਸ ਬੰਦੇ ਨੂੰ ਫਿਰ ਛੱਡਿਆ ਗਿਆ ਹੈ, ਇਸ ਬੰਦੇ ਨੂੰ ਫਿਰ ਉਸ ਤੋਂ ਜਾਣ ਦਿੱਤਾ ਗਿਆ। ਸੋ ਇਸ ਵਕਤ ਤੁਹਾਨੂੰ ਲੈ ਚੱਲਦੇ ਹਾਂ ਜੀ ਖਾਸ ਖਬਰਾਂ ਦੇ ਵੱਲ। ਇੱਕ ਵੱਡੀ ਅਪਡੇਟ ਜਿਹੜੀ ਹੈ ਸਾਹਮਣੇ ਆ ਰਹੀ ਹੈ, ਜਿੱਥੇ ਕਿ ਬਾਲੀਵੁੱਡ ਸਿਤਾਰਿਆਂ ਦੀ ਜੇ ਗੱਲ ਕਰੀਏ ਤਾਂ ਬਿਲਕੁਲ ਇੱਕ ਤੋਂ ਇੱਕ ਜਿਹੜੇ ਨੇ ਆਪਾਂ ਨੂੰ ਵੇਖਣ ਨੂੰ ਮਿਲਦੇ ਨੇ। ਸੋ ਉਹਨਾਂ ਦੀ ਪਿਛਲੀ ਜ਼ਿੰਦਗੀ ਬਾਰੇ ਹਰ ਕੋਈ ਜਾਣਨਾ ਚਾਹੁੰਦਾ ਏ। ਸੋ ਅੱਜ ਗੱਲ ਕਰਦੇ ਹਾਂ ਜੀ ਜਿੱਥੇ ਕਿ ਬਾਲੀਵੁੱਡ ਦੇ ਸਟਾਰ ਸੈਫ ਅਲੀ ਖਾਨ ਤੇ ਉਹਨਾਂ ਦੀ ਪਹਿਲੀ ਪਤਨੀ ਅੰਮ੍ਰਿਤਾ ਦਾ ਕਿਉਂ ਤਲਾਕ ਹੋਇਆ ਸੀ, ਉੱਨੀ ਸਾਲ ਬਾਅਦ ਇਸ ਦਾ ਰਾਜ ਖੁੱਲਿਆ ਏ। ਜਿੱਥੇ ਕਿ ਸੈਫ ਅਲੀ ਖਾਨ ਅਤੇ ਅੰਮ੍ਰਿਤਾ ਸਿੰਘ ਦਾ ਵਿਆਹ ਉੱਨੀ ਸੌ ਇਕਾਨਵੇਂ ਦੇ ਵਿੱਚ ਹੋਇਆ ਸੀ, ਪਰ ਦੋ ਹਜ਼ਾਰ ਚਾਰ ਦੇ ਵਿੱਚ ਦੋਵਾਂ ਨੇ ਤਲਾਕ ਦਾ ਐਲਾਨ ਕਰ ਦਿੱਤਾ ਸੀ। ਇੱਕ ਸਮਾਂ ਸੀ ਜਦੋਂ ਸੈਫ ਅੰਮ੍ਰਿਤਾ ਦੇ ਦੀਵਾਨੇ ਸਨ, ਪਰ ਧਰਮ, ਸਮਾਜ ਅਤੇ ਉਮਰ ਦੇ ਫਰਕ ਨੂੰ ਪਾਸੇ ਰੱਖ ਕੇ ਉਹਨਾਂ ਨੇ ਆਪਣੇ ਤੋਂ ਬਾਰਾਂ ਸਾਲ ਵੱਡੀ ਅੰਮ੍ਰਿਤਾ ਦੇ ਨਾਲ ਵਿਆਹ ਕਰਵਾ ਲਿਆ ਸੀ। ਦੋਹਾਂ ਦੇ ਵੱਖ ਹੋਣ ਤੇ ਬਹੁਤ ਸਾਰੇ ਲੋਕਾਂ ਨੂੰ ਹੈਰਾਨ ਕਰ ਦਿੱਤਾ ਸੀ ਅਤੇ ਉਹਨਾਂ ਦੇ ਇੱਕ ਦੂਜੇ ਤੇ ਲੱਗੇ ਦੋਸ਼ਾਂ ਦੀ ਵੀ ਕਾਫੀ ਚਰਚਾ ਰਹੀ ਸੀ। ਹੁਣ ਸੈਫ ਅਲੀ ਖਾਨ ਦੀ ਮਾਂ ਅਤੇ ਦਿੱਗਜ ਅਦਾਕਾਰਾ ਸ਼ਰਮੀਲਾ ਟੈਗੋਰ ਨੇ ਇਸ ਪੂਰੇ ਮਾਮਲੇ ਤੇ ਪਹਿਲੀ ਵਾਰ ਆਪਣੀ ਚੁੱਪੀ ਤੋੜੀ ਹੈ। ਕੌਫੀ ਵਿਦ ਕਰਨ ਏਟ ਡੇ ਦੇ ਨਵੇਂ ਐਪੀਸੋਡ ਦੇ ਵਿੱਚ ਸ਼ਰਮੀਲਾ ਟੈਗੋਰ ਨੇ ਬੇਟੇ ਸੈਫ ਅਲੀ ਖਾਨ ਅਤੇ ਅੰਮ੍ਰਿਤਾ ਸਿੰਘ ਦੇ ਤਲਾਕ ਬਾਰੇ ਖੁੱਲ੍ਹ ਕੇ ਗੱਲ ਕੀਤੀ। ਇਸ ਦਿੱਗਜ ਅਦਾਕਾਰਾ ਨੇ ਬੇਟੇ ਸੈਫ ਨਾਲ ਕਰਨ ਜੌਹਰ ਦੇ ਸ਼ੋਅ 'ਚ ਸ਼ਿਰਕਤ ਕੀਤੀ ਸੀ। ਇੱਥੇ ਉਹਨਾਂ ਨੇ ਸੈਫ ਅਤੇ ਪਟੌਦੀ ਪਰਿਵਾਰ ਬਾਰੇ ਵਿਸਥਾਰਪੂਰਵਕ ਗੱਲ ਕੀਤੀ। ਇਸ ਦੌਰਾਨ ਉਹਨਾਂ ਨੇ ਸੈਫ ਅਤੇ ਅੰਮ੍ਰਿਤਾ ਬਾਰੇ ਵੀ ਗੱਲ ਕੀਤੀ। ਸ਼ਰਮੀਲਾ ਨੇ ਕਿਹਾ ਹੈ ਕਿ ਪਰਿਵਾਰ ਲਈ ਇਹ ਬਹੁਤ ਔਖਾ ਸਮਾਂ ਸੀ। ਉਹਨਾਂ ਨੇ ਇਹ ਵੀ ਦੱਸਿਆ ਹੈ ਕਿ ਉਸ ਸਮੇਂ ਅੰਮ੍ਰਿਤਾ ਅਤੇ ਬੱਚਿਆਂ ਬੱਚਿਆਂ ਸਾਰਾ ਅਲੀ ਖਾਨ ਅਤੇ ਇਬਰਾਹਿਮ ਅਲੀ ਖਾਨ ਨੂੰ ਗਵਾਉਣ ਦਾ ਦੁੱਖ ਸਿਰਫ ਸੈਫ ਨੂੰ ਹੀ ਨਹੀਂ, ਸਗੋਂ ਪੂਰੇ ਪਰਿਵਾਰ ਨੂੰ ਝੱਲਣਾ ਪਿਆ ਸੀ।
ਸੈਫ ਅਲੀ ਖਾਨ ਨੇ ਸ਼ੋਅ 'ਚ ਖੁਲਾਸਾ ਕੀਤਾ ਹੈ ਕਿ ਉਹਨਾਂ ਨੇ ਅੰਮ੍ਰਿਤਾ ਸਿੰਘ ਤੋਂ ਵੱਖ ਹੋਣ ਦੇ ਆਪਣੇ ਫੈਸਲੇ ਬਾਰੇ ਸਭ ਤੋਂ ਪਹਿਲਾਂ ਆਪਣੀ ਮਾਂ ਸ਼ਰਮੀਲਾ ਨਾਲ ਗੱਲ ਕੀਤੀ ਸੀ। ਉਹਨਾਂ ਨੇ ਕਿਹਾ ਹੈ, ਮੈਂ ਸਿਰਫ ਇਹ ਕਹਿਣਾ ਚਾਹੁੰਦਾ ਹਾਂ ਕਿ ਅਸੀਂ ਵੱਖ ਹੋਣ ਤੋਂ ਪਹਿਲਾਂ ਜਿਸ ਵਿਅਕਤੀ ਨਾਲ ਮੈਂ ਇਸ ਬਾਰੇ ਗੱਲ ਕੀਤੀ ਸੀ, ਉਹ ਮੇਰੀ ਮਾਂ ਸੀ। ਉਹਨਾਂ ਨੇ ਇੱਕ ਡੂੰਘਾ ਸਾਹ ਲਿਆ ਅਤੇ ਕਿਹਾ, ਜੇ ਤੁਸੀਂ ਇਹ ਚਾਹੁੰਦੇ ਹੋ ਤਾਂ ਤਾਂ ਮੈਂ ਤੁਹਾਡੇ ਨਾਲ ਹਾਂ। ਇਸ ਨਾਲ ਮੇਰੀ ਬਹੁਤ ਮਦਦ ਹੋਈ ਸੀ। ਸ਼ਰਮੀਲਾ ਟੈਗੋਰ ਨੇ ਦੱਸਿਆ ਹੈ ਕਿ ਜਦੋਂ ਤੁਸੀਂ ਇੰਨੇ ਲੰਮੇ ਸਮੇਂ ਤੱਕ ਇਕੱਠੇ ਹੋ ਅਤੇ ਪਿਆਰੇ ਬੱਚੇ ਵੀ ਨੇ, ਤਾਂ ਵੱਖ ਹੋਣਾ ਆਸਾਨ ਨਹੀਂ ਹੈ। ਮੈਨੂੰ ਪਤਾ ਹੈ ਕਿ ਉਸ ਸਮੇਂ ਸਭ ਕੁਝ ਸੰਭਾਲਣਾ ਕਿੰਨਾ ਔਖਾ ਸੀ, ਪਰ ਕੋਈ ਦੁਖੀ ਹੈ। ਇਹ ਕਦਮ ਬਹੁਤ ਔਖਾ ਸੀ, ਪਰ ਮੈਂ ਕੋਸ਼ਿਸ਼ ਕੀਤੀ, ਅਸੀਂ ਇਸ ਨੂੰ ਮਿਲ ਕੇ ਹੱਲ ਕਰ ਲਿਆ। ਇਸ ਵਿੱਚ ਸਿਰਫ ਦੂਰ ਰਹਿਣਾ ਹੀ ਸ਼ਾਮਲ ਨਹੀਂ, ਇਸ ਵਿੱਚ ਕਈ ਹੋਰ ਚੀਜ਼ਾਂ ਵੀ ਸ਼ਾਮਲ ਸੀ। ਇਹ ਸਾਡੇ ਲਈ ਬਹੁਤ ਔਖਾ ਸਮਾਂ ਸੀ ਕਿਉਂਕਿ ਇਬਰਾਹਿਮ ਸਿਰਫ ਤਿੰਨ ਸਾਲ ਦਾ ਸੀ ਅਤੇ ਅਸੀਂ ਬੱਚਿਆਂ ਨੂੰ ਬਹੁਤ ਪਿਆਰ ਕਰਦੇ ਸੀ। ਟਾਈਗਰ ਖਾਸ ਤੌਰ ਤੇ ਇਬਰਾਹਿਮ ਨੂੰ ਬਹੁਤ ਪਿਆਰ ਕਰਦੇ ਸੀ ਅਤੇ ਉਹ ਬਹੁਤ ਕਹਿੰਦੇ ਸੀ, ਉਹ ਇੱਕ ਚੰਗਾ ਲੜਕਾ ਹੈ, ਉਹਨੂੰ ਉਸ ਨਾਲ ਉਹ ਸਮਾਂ ਨਹੀਂ ਮਿਲਿਆ। ਇਹ ਗੱਲਬਾਤ ਜਿਹੜੀ ਹੈ ਸਾਂਝੀ ਹੋਈ ਹੈ। ਸੋ ਬਾਲੀਵੁੱਡ ਦੇ ਸਟਾਰਿਆਂ ਬਾਰੇ ਹਰ ਕੋਈ ਜਾਣਨਾ ਚਾਹੁੰਦਾ ਹੈ, ਉਹਨਾਂ ਦੀ ਨਿੱਜੀ ਤੇ ਪਿਛਲੀ ਜ਼ਿੰਦਗੀ ਬਾਰੇ ਹਰ ਕੋਈ ਜਾਣਨ ਨੂੰ ਬੇਕਾਬੂ ਰਹਿੰਦਾ ਹੈ ਤੇ ਇਹ ਵੀ ਉਸ ਨੂੰ ਪਤਾ ਲੱਗਣਾ ਚਾਹੁੰਦਾ ਹੈ, ਹਰ ਕੋਈ ਕਹਿਣਾ ਚਾਹੁੰਦਾ ਹੈ ਕਿ ਪਤਾ ਹੋਵੇ ਆਖਰਕਾਰ ਕਿਸ ਤਰ੍ਹਾਂ ਦੀ ਜਿਹੜੀ ਹੈ ਕਾਰਜਕਾਰੀ ਰਹੀ, ਆਖਰ ਕਿਸ ਤਰ੍ਹਾਂ ਦੇ ਰਹਿਣ ਸਹਿਣ, ਕਿਸ ਤਰ੍ਹਾਂ ਦੀ ਜਿਹੜੀਆਂ ਵਸਤੂਆਂ ਪਸੰਦ ਨੇ ਉਹਨਾਂ ਨੂੰ, ਸੋ ਕਿਸ ਤਰ੍ਹਾਂ ਦੀ ਜਿਹੜੀ ਹੈ ਉਹਨਾਂ ਦੀ ਜ਼ਿੰਦਗੀ ਹੈ। ਹਰ ਕੋਈ ਇਸ ਦਾ ਦੀਵਾਨਾ ਹੈ ਤੇ ਹਰ ਕੋਈ ਜਾਣਨਾ ਚਾਹੁੰਦਾ ਹੈ। ਫਿਲਹਾਲ ਉਹਨਾਂ ਦੀ ਜ਼ਿੰਦਗੀ ਬਾਰੇ ਸਮੇਂ-ਸਮੇਂ ਤੇ ਰਾਜ਼ ਖੁੱਲ੍ਹਦੇ ਰਹਿੰਦੇ ਨੇ। ਸੋ ਮਿਲਦੇ ਹਾਂ ਜੀ ਨਵੀਂ ਅਪਡੇਟ ਦੇ ਨਾਲ, ਤਦ ਤੱਕ ਲਈ ਧੰਨਵਾਦ।